ਵਿਕਾਸ ਹੋਵੇ ਜੀ ਸਾਡੇ ਪਿੰਡ ਦਾ, ਉਹ ਦੱਸ ਦਿਓ।
ਕੁਝ ਵੀ।
ਤੁਹਾਡੇ ਪਿੰਡ ਵੀਰੇ
ਸਭ ਨਾਲੋਂ ਵੱਡੀ ਗੱਲ ਇੱਕ ਗੱਲ ਸੀਗੀ, ਤੁਹਾਨੂੰ ਇੱਕ ਇੱਕ ਪੁਆਇੰਟ ਕੀਤਾ ਸੀਗਾ ਵੀ ਸਾਡੇ ਪਿੰਡ ਦਾ ਜਿਹੜਾ ਪਾਣੀ ਹੈਗਾ ਨਾਲੇ ਦਾ।
ਨਾਲੇ ਦਾ, ਹਾਂ।
ਹੁਣ ਤੁਸੀਂ ਕਹਿ ਰਹੇ ਹੋ ਕਿ ਚੋਣ ਜਾਬਤਾ ਲੱਗ ਗਿਆ, ਇੱਥੇ ਖੜੇ ਰਹੋ, ਕੋਈ ਚੱਕਰ ਨਹੀਂ।
ਕੈਂਪ 'ਚ ਹੀ ਆਈ ਸੀਗੀ।
ਵੀ ਕਹਿੰਦੇ ਮਤਲਬ ਵੀ ਚੋਣ ਜਾਬ ਜਿੱਦੇ ਤੁਸੀਂ ਪਹਿਲੇ ਦਿਨ ਇੱਥੇ ਆਏ ਹੋ, ਉੱਥੇ ਖੜੇ ਸੀ ਨਾ, ਤੁਸੀਂ ਨੇ ਕਿਹਾ ਸੀ ਪਹਿਲੀ ਪਹਿਲੀ ਪਿੰਡ ਦੀ ਇਹੀ ਪਲਾਨਿੰਗ ਹੈਗੀ ਵੀ ਮੈਂ ਉਹ ਸਾਡੇ ਬਜ਼ੁਰਗ ਨੇ ਇੱਕ ਨੇ ਕਿਹਾ ਸਾਨੂੰ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਪਾਣੀ ਦੀ ਉਹ ਪ੍ਰੋਬਲਮ ਹੈ, ਉਹ ਚਾਹੀਦੀ ਹੈਗੀ।
ਬਿਲਕੁਲ। ਇੱਕ ਮਹੀਨੇ ਬਾਅਦ ਵੀਰੇ ਤੁਹਾਡਾ ਕੰਮ ਹੋ
ਸਰ ਜੀ, ਵੀਰ ਵੀਰ ਮੇਰੇ ਮੇਰੀ ਗੱਲ ਸੁਣੋ।
ਵੀਰੇ ਭੈਣ ਨੇ ਦਸ ਤਾਂ
ਵੀਰੇ, ਇੱਕ ਮਿੰਟ ਗੱਲ ਤਾਂ ਸੁਣ ਲਓ ਜੀ ਪਲੀਜ਼।
ਹੋ ਜਾਊਗਾ।
ਤਿੰਨ ਸਾਲ ਹੋ ਗਏ ਸਰ ਜੀ।
ਜਿਹੜੀ ਦੇਰੀ ਹੋਈ ਉਹਦੇ ਲਈ ਮੈਂ ਮਾਫੀ ਚਾਹੁੰਦੀ ਆ, ਹੋ ਜਾਊਗਾ। ਜੋ ਪੈਸੇ ਮੈਂ ਪਾਤੇ, ਚੋਣ ਜਾਬਤੇ ਤੋਂ ਬਾਅਦ ਸ਼ੁਰੂ ਹੋ ਜਾਊਗਾ, ਹਨਾ?
ਸਰ ਜੀ, ਚੋਣ ਜਾਬਤਾ
ਵੀਰੇ, ਮੈਂ ਕਰਵਾਉਂਗਾ ਜੇ ਨਾ
ਇੱਕ ਕਿਸਾਨਾਂ ਦੀ ਐਮਐਸਪੀ ਦੀ ਗੱਲ ਹੋਈ ਸੀ, ਉਹਦੇ ਬਾਰੇ ਕੁਝ ਹੋਇਆ ਜਾਂ ਕਿਸਾਨਾਂ ਦੀ ਐਮਐਸਪੀ ਦੇ ਬਾਰੇ ਵੀ ਕੋਈ ਵੀ ਗੱਲ ਹੋਈ ਹੋਵੇ?
ਕਿਵੇਂ ਦੇ ਦੂਗੀ?
ਜਾਂ ਏਦਾਂ ਦੀ ਉਸ ਟਾਈਮ ਤਾਂ ਪੰਜ ਮਿੰਟਾਂ ਦੇ ਵਿੱਚ ਮਿਲ ਰਹੀ ਸੀ। ਇੱਕ ਮਿੰਟ, ਉਸ ਟਾਈਮ ਕਿਹਾ ਗਿਆ ਸੀ ਅੱਜ ਕਿੰਨਾ ਟਾਈਮ ਹੋ ਗਿਆ ਐਮਐਸਪੀ ਆਈ ਨੂੰ? ਪੰਜਾਂ ਮਿੰਟਾਂ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਸਰ, ਉਹ ਜਵਾਬ ਦਿਓ ਨਾ ਮੈਡਮ। ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਪੰਜਾਂ ਮਿੰਟਾਂ ਦੀ ਬਜਾਏ ਕਿੰਨੇ ਟਾਈਮ ਨਿਕਲ ਗਿਆ। ਜਦੋਂ ਸਾਡੇ ਸਕੂਲ ਦੇ ਲਈ ਅੱਜ ਸਾਡਾ ਪਿੰਡ ਸਾਡੇ ਭਗਵੰਤੇ ਸੱਜਣ ਸਕੂਲ ਦੇ ਲਈ ਗਏ ਸੀ, ਉਸ ਟਾਈਮ ਸਕੂਲ ਦੇ ਵਿੱਚ ਕੋਈ ਸਾਡੇ ਸਕੂਲ ਨੂੰ ਕੋਈ ਸੁਵਿਧਾ ਮਿਲੀ? ਸਾਡੇ ਪਿੰਡ ਦੇ ਬੰਦੇ ਉਸ ਆਦਰਸ਼ ਪਬਲਿਕ ਸਕੂਲ ਲਈ ਗਏ ਸੀ, ਤੁਹਾਡੇ ਕੋਲ ਗਏ ਸੀ, ਉਹਦਾ ਕੋਈ ਹੋਇਆ ਸੀ ਕੁਝ?
ਸਾਰੇ ਵੀਰੇ ਤੁਹਾਡੇ ਪਿੰਡ ਦੇ ਚਲਾ ਰਹੇ ਨੇ, ਤੁਹਾਡੇ ਪਿੰਡ ਦੇ ਮੁੰਡੇ ਚਲਾ ਰਹੇ ਨੇ।
ਨਹੀਂ ਸਾਰੇ ਉਸ ਟਾਈਮ ਜਾ ਕੇ ਦੇਖੋ ਤੇ ਉੱਥੇ ਬਾਥਰੂਮਾਂ ਦੇ ਵਿੱਚ ਜਾ ਕੇ ਹਾਲ ਦੇਖੋ ਸਾਡੇ ਪਾਸ ਹੋਵੇ ਜੀ ਸਾਡੇ ਪਿੰਡ ਦਾ, ਉਹ ਦੱਸ ਦਿਓ।
ਕੁਝ ਵੀ।
ਤੁਹਾਡੇ ਪਿੰਡ ਵੀਰੇ
ਸਭ ਨਾਲੋਂ ਵੱਡੀ ਗੱਲ ਇੱਕ ਗੱਲ ਸੀਗੀ, ਤੁਹਾਨੂੰ ਇੱਕ ਇੱਕ ਪੁਆਇੰਟ ਕੀਤਾ ਸੀਗਾ ਵੀ ਸਾਡੇ ਪਿੰਡ ਦਾ ਜਿਹੜਾ ਪਾਣੀ ਹੈਗਾ ਨਾਲੇ ਦਾ।
ਨਾਲੇ ਦਾ, ਹਾਂ।
ਹੁਣ ਤੁਸੀਂ ਕਹਿ ਰਹੇ ਹੋ ਕਿ ਚੋਣ ਜਾਬਤਾ ਲੱਗ ਗਿਆ, ਇੱਥੇ ਖੜੇ ਰਹੋ, ਕੋਈ ਚੱਕਰ ਨਹੀਂ।
ਕੈਂਪ 'ਚ ਹੀ ਆਈ ਸੀਗੀ।
ਵੀ ਕਹਿੰਦੇ ਮਤਲਬ ਵੀ ਚੋਣ ਜਾਬ ਜਿੱਦੇ ਤੁਸੀਂ ਪਹਿਲੇ ਦਿਨ ਇੱਥੇ ਆਏ ਹੋ, ਉੱਥੇ ਖੜੇ ਸੀ ਨਾ, ਤੁਸੀਂ ਨੇ ਕਿਹਾ ਸੀ ਪਹਿਲੀ ਪਹਿਲੀ ਪਿੰਡ ਦੀ ਇਹੀ ਪਲਾਨਿੰਗ ਹੈਗੀ ਵੀ ਮੈਂ ਉਹ ਸਾਡੇ ਬਜ਼ੁਰਗ ਨੇ ਇੱਕ ਨੇ ਕਿਹਾ ਸਾਨੂੰ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਪਾਣੀ ਦੀ ਉਹ ਪ੍ਰੋਬਲਮ ਹੈ, ਉਹ ਚਾਹੀਦੀ ਹੈਗੀ।
ਬਿਲਕੁਲ। ਇੱਕ ਮਹੀਨੇ ਬਾਅਦ ਵੀਰੇ ਤੁਹਾਡਾ ਕੰਮ ਹੋ
ਸਰ ਜੀ, ਵੀਰ ਵੀਰ ਮੇਰੇ ਮੇਰੀ ਗੱਲ ਸੁਣੋ।
ਵੀਰੇ ਭੈਣ ਨੇ ਦਸ ਤਾਂ
ਵੀਰੇ, ਇੱਕ ਮਿੰਟ ਗੱਲ ਤਾਂ ਸੁਣ ਲਓ ਜੀ ਪਲੀਜ਼।
ਹੋ ਜਾਊਗਾ।
ਤਿੰਨ ਸਾਲ ਹੋ ਗਏ ਸਰ ਜੀ।
ਜਿਹੜੀ ਦੇਰੀ ਹੋਈ ਉਹਦੇ ਲਈ ਮੈਂ ਮਾਫੀ ਚਾਹੁੰਦੀ ਆ, ਹੋ ਜਾਊਗਾ। ਜੋ ਪੈਸੇ ਮੈਂ ਪਾਤੇ, ਚੋਣ ਜਾਬਤੇ ਤੋਂ ਬਾਅਦ ਸ਼ੁਰੂ ਹੋ ਜਾਊਗਾ, ਹਨਾ?
ਸਰ ਜੀ, ਚੋਣ ਜਾਬਤਾ
ਵੀਰੇ, ਮੈਂ ਕਰਵਾਉਂਗਾ ਜੇ ਨਾ
ਇੱਕ ਕਿਸਾਨਾਂ ਦੀ ਐਮਐਸਪੀ ਦੀ ਗੱਲ ਹੋਈ ਸੀ, ਉਹਦੇ ਬਾਰੇ ਕੁਝ ਹੋਇਆ ਜਾਂ ਕਿਸਾਨਾਂ ਦੀ ਐਮਐਸਪੀ ਦੇ ਬਾਰੇ ਵੀ ਕੋਈ ਵੀ ਗੱਲ ਹੋਈ ਹੋਵੇ?
ਕਿਵੇਂ ਦੇ ਦੂਗੀ?
ਜਾਂ ਏਦਾਂ ਦੀ ਉਸ ਟਾਈਮ ਤਾਂ ਪੰਜ ਮਿੰਟਾਂ ਦੇ ਵਿੱਚ ਮਿਲ ਰਹੀ ਸੀ। ਇੱਕ ਮਿੰਟ, ਉਸ ਟਾਈਮ ਕਿਹਾ ਗਿਆ ਸੀ ਅੱਜ ਕਿੰਨਾ ਟਾਈਮ ਹੋ ਗਿਆ ਐਮਐਸਪੀ ਆਈ ਨੂੰ? ਪੰਜਾਂ ਮਿੰਟਾਂ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਸਰ, ਉਹ ਜਵਾਬ ਦਿਓ ਨਾ ਮੈਡਮ। ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਪੰਜਾਂ ਮਿੰਟਾਂ ਦੀ ਬਜਾਏ ਕਿੰਨੇ ਟਾਈਮ ਨਿਕਲ ਗਿਆ। ਜਦੋਂ ਸਾਡੇ ਸਕੂਲ ਦੇ ਲਈ ਅੱਜ ਸਾਡਾ ਪਿੰਡ ਸਾਡੇ ਭਗਵੰਤੇ ਸੱਜਣ ਸਕੂਲ ਦੇ ਲਈ ਗਏ ਸੀ, ਉਸ ਟਾਈਮ ਸਕੂਲ ਦੇ ਵਿੱਚ ਕੋਈ ਸਾਡੇ ਸਕੂਲ ਨੂੰ ਕੋਈ ਸੁਵਿਧਾ ਮਿਲੀ? ਸਾਡੇ ਪਿੰਡ ਦੇ ਬੰਦੇ ਉਸ ਆਦਰਸ਼ ਪਬਲਿਕ ਸਕੂਲ ਲਈ ਗਏ ਸੀ, ਤੁਹਾਡੇ ਕੋਲ ਗਏ ਸੀ, ਉਹਦਾ ਕੋਈ ਹੋਇਆ ਸੀ ਕੁਝ?
ਸਾਰੇ ਵੀਰੇ ਤੁਹਾਡੇ ਪਿੰਡ ਦੇ ਚਲਾ ਰਹੇ ਨੇ, ਤੁਹਾਡੇ ਪਿੰਡ ਦੇ ਮੁੰਡੇ ਚਲਾ ਰਹੇ ਨੇ।
ਨਹੀਂ ਸਾਰੇ ਉਸ ਟਾਈਮ ਜਾ ਕੇ ਦੇਖੋ ਤੇ ਉੱਥੇ ਬਾਥਰੂਮਾਂ ਦੇ ਵਿੱਚ ਜਾ ਕੇ ਹਾਲ ਦੇਖੋ ਸਾਡੇ।